ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ, ਆਮ ਤੌਰ ਤੇ ਮੈਂ ਦੱਸੀ ਨਹੀਂ ਉਹ ਕਿਸੇ ਨੂੰ। ਸਭ ਤੋਂ ਪਹਿਲਾਂ ਮੈਂ ਜਦੋਂ ਜਲੰਧਰ ਆਇਆ ਸੀ, ਘਰਦਿਆਂ ਤੋਂ ਚੋਰੀਓਂ ਆਇਆ ਸੀ, ਕਿਉਂਕਿ ਮੈਨੂੰ ਗਾਣੇ ਗਾਉਣ ਦਾ, ਮੇਰੇ ਕਲਾ ਜਿਹੜੀ ਅੰਦਰ ਸੀ ਉਹ ਫੁੱਟੀ ਜਾਂਦੀ ਸੀ। ਘਰ ਦੇ ਜਾਣ ਨਹੀਂ ਦਿੰਦੇ ਸੀ ਕਿਤੇ, ਕਹਿੰਦੇ ਪਹਿਲਾਂ ਪੜ੍ਹ। ਪਲੱਸ 1 ਚ ਪੜ੍ਹਦਾ ਸੀ ਮੈਂ, 17 ਸਾਲ ਦੀ ਉਮਰ ਸੀ। ਮੈਂ ਕਿਹਾ ਵੀ ਦੂਰਦਰਸ਼ਨ ਤੇ ਜਾਣਾ ਹੈ, ਘਰਦਿਆਂ ਤਾਂ ਅਲਾਉ ਕਰਨਾ ਨਹੀਂ ਵੀ ਜਲੰਧਰ ਨਹੀਂ ਭੇਜਣਾ ਮੁੰਡਾ, ਕੱਲਾ ਕੱਲਾ ਮੁੰਡਾ, ਕੀ ਪਤਾ ਗੁੰਮ ਹੋ ਜੂ, ਇਹ ਖੋਇਆ ਜਾਊ। ਮੈਂ ਕਹਿਤਾ, ਮੈਂ ਕਿਹਾ ਜੀ ਘਰੇ, ਮੈਂ ਕਹਿਤਾ, ਮੈਂ ਕਿਹਾ ਜੀ ਕੈਂਪ ਲੱਗਿਆ ਇੱਕ ਕਾਲਜ 'ਚ, ਅੱਜ ਦੀ ਰਾਤ ਲੱਗ ਜੂਗੀ, ਕੱਲ੍ਹ ਨੂੰ ਆ ਜਾਊਂਗਾ। ਕਹਿੰਦੇ ਚਲ ਠੀਕ ਹੈ, ਕੈਂਪ ਲੱਗਿਆ, ਸੁਨਾਮ ਹੀ ਲੱਗਿਆ, ਕੋਈ ਨਹੀਂ ਉੱਥੇ ਠੀਕ। ਸੁਨਾਮ ਕਾਲਜ ਪੜ੍ਹਦਾ ਸੀ। ਮੈਂ ਤੜਕੀ ਬੱਸ ਫੜੀ ਲਿਬੜਾ, ਸਿੱਧੀ ਲੁਧਿਆਣੇ, ਲੁਧਿਆਣਿਓਂ ਬੱਸ ਫੜੀ, ਮੈਂ ਜਲੰਧਰ ਆ ਗਿਆ। ਜਲੰਧਰੋਂ ਮੈਂ ਦੂਰਦਰਸ਼ਨ ਤੇ ਚਲਾ ਗਿਆ। ਜਵਾਂ ਤਰੰਗ ਪ੍ਰੋਗਰਾਮ ਚੱਲਦਾ ਹੁੰਦਾ ਸੀ ਇੱਕ, ਜਵਾਂ ਤਰੰਗ, ਉਹ 'ਚ ਨਵੇਂ ਮੁੰਡਿਆਂ ਨੂੰ ਗਾਉਣ ਦਾ ਮੌਕਾ ਮਿਲ ਜਾਂਦਾ ਸੀ। ਮੈਂ ਜਵਾਂ ਤਰੰਗ ਵਾਲੇ ਪ੍ਰੋਡਿਊਸਰਾਂ ਨੂੰ ਮਿਲਿਆ, ਉਹ ਮੈਨੂੰ ਕਹਿੰਦੇ ਕੰਟੀਨ 'ਚ ਆ ਜਾ। ਇੱਥੇ ਕੰਟੀਨ ਹੈ, ਜਦੋਂ ਆਪਾਂ ਦੂਰਦਰਸ਼ਨ ਦੇ ਅੰਦਰ ਵੜਦੇ ਹਾਂ, ਨਾਲ ਹੀ ਖੱਬੇ ਪਾਸੇ ਕੰਟੀਨ। ਕੰਟੀਨ ਚਲਾ ਗਿਆ। ਮੈਨੂੰ ਕਹਿੰਦੇ, ਚਾਰ ਜਣੇ ਸੀ ਉਹ, ਕਹਿੰਦੇ, ਚੌਥਾ ਮੈਂ ਸੀ, ਕਹਿੰਦੇ ਚਾਰ ਕੱਪ ਚਾਹ ਦੇ ਤੇ ਚਾਰ ਸਮੋਸੇ ਆਰਡਰ ਕਰ ਦੇ। ਮੈਂ ਕਿਹਾ ਆਹ ਵਧੀਆ ਕੀਤਾ ਇਹਨਾਂ ਨੇ, ਸਵੇਰ ਦੀ ਭੁੱਖ ਲੱਗੀ ਪਈ ਹੈ ਮੈਨੂੰ, ਇਹ ਇਹਨਾਂ ਨੇ ਵਧੀਆ ਕਰਤਾ ਯਾਰ ਵੀ ਚਾਰ ਸਮੋਸੇ ਵੀ ਮੰਗਾ ਲਏ ਨਾਲ। ਮੈਂ ਚਾਰ ਚਾਹ ਤੇ ਚਾਰ ਸਮੋਸੇ ਕਹਿਤੇ। ਮੈਨੂੰ ਕਹਿੰਦੇ ਹਾਂ ਵੀ ਦੱਸ ਕੀ ਹੈ ਤੇਰੇ ਕੋਲੇ? ਮੈਂ ਜੋ ਮੇਰੇ ਕੋਲ ਹੈਗਾ ਸੀ ਮੈਂ ਗਾਇਆ ਗੁਇਆ, ਉਹਨੂੰ ਨਹੀਂ ਪਸੰਦ ਆਇਆ ਉਹਨਾਂ ਨੂੰ। ਮੈਨੂੰ ਕਹਿੰਦੇ ਵੀ ਕਿੱਥੋਂ ਆਇਆ? ਮੈਂ ਕਿਹਾ ਸੁਨਾਮ ਤੋਂ ਆਇਆ। ਕਹਿੰਦੇ ਇਹੋ ਜਿਹੇ ਵੇਲੇ ਬੱਸ ਜਾਂਦੀ ਹੈ? ਮੈਂ ਨਾ ਜੀ, ਇਹੋ ਜਿਹੇ ਵੇਲੇ ਬੱਸ ਕਿੱਥੇ ਜਾਂਦੀ, ਉਦੋਂ ਰਾਤ ਨੂੰ ਬੱਸਾਂ ਨਹੀਂ ਚੱਲਦੀਆਂ ਸੀ। 91 92 ਦੀ ਗੱਲ ਕਰ ਰਿਹਾ। ਕਹਿੰਦੇ ਟ੍ਰੇਨ? ਮੈਂ ਟ੍ਰੇਨ ਬਾਰੇ ਮੈਂ ਪਤਾ ਕਰ ਸਕਦਾ ਜੀ। ਕਹਿੰਦੇ ਪਤਾ ਕਰ ਲੈ ਫਿਰ, ਬਾਅਦ 'ਚ ਦੇਖਾਂਗੇ ਤੈਨੂੰ, ਹੁਣ ਨਹੀਂ ਮੌਕਾ ਮਿਲਦਾ ਹਜੇ। ਦਿਲ ਤੋੜਤਾ। ਮੈਂ ਜਾਣ ਲੱਗਿਆ, ਮੈਨੂੰ ਕਹਿੰਦੇ ਹੈਲੋ, ਚਾਰ ਸਮੋਸੇ ਤੇ ਚਾਹ ਵਾਲੇ ਦੇ ਪੈਸੇ ਦੇ ਜਾ। ਅੱਛਾ, ਮੈਂ ਕਿਹਾ ਮੈਂ ਇੱਥੋਂ ਹੀ ਮੰਗਵਾਏ ਸੀ ਇਹ ਵੀ। ਪੈਸੇ ਤਾਂ ਮੈਂ ਦੇਤੇ, ਹੁਣ ਮੇਰੇ ਕੋਲੇ ਪੈਸੇ ਓਨੇ ਕੁ ਬਚੇ ਜਿੰਨੇ ਕੁ ਨਾਲ ਮੈਂ ਕਿਰਾਇਆ ਲਾ ਕੇ ਵਾਪਸ ਸੁਨਾਮ ਜਾ ਸਕਾਂ। ਓਨੇ ਪੈਸੇ ਬਚੇ ਮੇਰੇ ਕੋਲੇ, ਪਰ ਹਨੇਰਾ ਹੋ ਗਿਆ, ਰਾਤ ਕੱਟਣੀ ਹੈ, ਕਿੱਥੇ ਕੱਟੀਏ? ਕੋਈ ਜਾਣਕਾਰ ਨਹੀਂ, ਕੋਈ ਕੁਛ ਨਹੀਂ, ਨਾ ਉਦੋਂ ਕੋਈ ਫੋਨ ਫੋਨ ਦਾ ਕੋਈ। ਮੈਨੂੰ ਕਿਸੇ ਨੇ ਕਹਿਤਾ, ਕਹਿੰਦੇ ਗੁਰੂ ਨਾਨਕ ਮਿਸ਼ਨ ਹਸਪਤਾਲ ਹੈ, ਹਸਪਤਾਲ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਹੈ, ਉੱਥੇ ਜਾ ਆ, ਉੱਥੇ ਰਾਤ ਕੱਟ ਲਾ। ਮੈਂ ਉੱਥੋਂ ਤੁਰ ਕੇ ਆ ਗਿਆ, ਕਿਉਂਕਿ ਨਕੋਦਰ ਚੌਂਕ, ਨਕੋਦਰ ਚੌਂਕ ਤੋਂ ਨਾਲ ਹੀ ਤਾਂ ਰਿਕਸ਼ੇ ਜੋਗੇ ਤਾਂ ਪੈਸੇ ਹੈ ਨਹੀਂ ਸੀ ਨਾ। ਤੇ ਮੈਂ ਉੱਥੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ, ਜੀ ਮੈਂ ਰਾਤ ਕੱਟਣੀ ਹੈ, ਆਹ ਮੇਰਾ ਨਾਮ ਹੈ, ਮੈਂ ਇੱਥੋਂ ਆਇਆ, ਆਹ ਮੇਰਾ ਰੋਲ ਨੰਬਰ ਹੈ, ਮੇਰਾ I card ਹੈ ਕਾਲਜ ਦਾ। ਉਹ ਕਹਿੰਦੇ ਠੀਕ ਹੈ, ਕਮਰਾ ਦੇ ਦਿੰਦੇ ਹਾਂ। ਚਾਬੀ ਮੈਨੂੰ ਦੇਤੀ, ਮੈਨੂੰ ਕਹਿੰਦੇ 20 ਰੁਪਏ ਦੇ ਦੇ। ਮੇਰੇ ਕੋਲ ਟੋਟਲ 20 ਹੀ ਸੀ।
ਮੈਂ ਕਿਹਾ ਜੀ ਇਹ ਕਾਹਦੇ ਨੇ? ਕਹਿੰਦੇ ਵੀ ਜਿੰਦੇ ਦੇ ਕੁੰਜੀ ਦੇ ਨੇ, ਜੇ ਸਵੇਰੇ ਜਿੰਦਾ ਕੁੰਜੀ ਵਾਪਸ ਕਰ ਜਾਏਗਾ ਤਾਂ 20 ਲੈ ਜੀਂ ਵਾਪਸ। ਮੈਂ ਕਿਹਾ ਜੀ ਤੁਹਾਡੀ ਡਿਊਟੀ ਨਾ ਬਦਲ ਜੇ, ਮੈਂ ਸਵੇਰੇ ਲੈਣੇ ਪੈਣੇ ਆ ਮੈਨੂੰ ਪੈਸੇ ਇਹ। ਤੇ ਮੈਂ ਜਿੰਦਾ ਕੁੰਜੀ ਨਹੀਂ ਲੈ ਕੇ ਜਾਂਦਾ, ਮੈਨੂੰ ਮੇਰੇ 20 ਰੁਪਏ ਮੋੜ ਦਿਓ। ਸਵੇਰੇ ਜਿੰਦਾ ਕੁੰਜੀ ਮੈਂ ਮੋੜੇ ਵਾਪਸ, 20 ਰੁਪਏ ਲੈ ਕੇ ਮੈਂ ਵਾਪਸ ਚਲਾ ਗਿਆ। ਮੇਰਾ ਦਿਲ ਟੁੱਟ ਗਿਆ ਵੀ ਮੈਨੂੰ ਟੀਵੀ ਤੇ ਨਹੀਂ ਆਇਆ ਮੈਂ। ਪਰ ਉਦੋਂ ਮੈਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮਿੱਤਰਾ, ਕਿਸੇ ਦੇ ਸਹਾਰੇ ਦੀ ਲੋੜ ਨਹੀਂ ਪੈਣੀ ਚਾਹੀਦੀ, ਜੇ ਕੁਝ ਕਰਨਾ ਤਾਂ ਆਪ ਹੀ ਕਰ। ਉਦੋਂ 6 ਮਹੀਨਿਆਂ ਦੇ ਵਿੱਚ ਵਿੱਚ ਮੈਂ ਸੁਪਰਸਟਾਰ ਬਣ ਗਿਆ ਸੀ। ਫਿਰ ਉਹੀ ਦੂਰਦਰਸ਼ਨ ਵਾਲੇ ਮੈਨੂੰ ਬੁਲਾਉਂਦੇ ਸੀ, ਮੈਂ ਆਉਂਦਾ ਨਹੀਂ ਸੀ। ਮੈਂ ਕਹਿੰਦਾ ਹੁਣ ਨਹੀਂ ਆਉਂਦਾ ਮੈਂ, ਤੁਸੀਂ ਪਹਿਲਾਂ ਜਦੋਂ ਮੈਨੂੰ ਮੌਕਾ ਦੇਣਾ ਸੀ ਉਹ ਦਿੱਤਾ ਨਹੀਂ, ਹੁਣ ਮੈਂ ਜਦੋਂ ਕੁਝ ਬਣ ਗਿਆ ਕਹਿੰਦੇ ਆ ਜਾ, ਮੈਂ ਕਿਹਾ ਨਾ। ਸੋ ਇਸ ਕਰਕੇ ਤਰੱਕੀਆਂ ਆਪ ਕਰਨੀਆਂ ਪੈਂਦੀਆਂ।